ਹਾਂਜੀ, ਅੱਜ ਆਪਾਂ ਬਣਾ ਰਹੇ ਹਾਂ ਆਲੂ ਵਾਲੇ ਪਰੌਂਠੇ ਤੇ ਵਿੱਚ ਆਪਾਂ ਸਾਰਾ ਲੂਣ ਮਿਰਚ ਪਾ ਰਹੇ ਹਾਂ, ਪਿਆਜ਼ ਵਗੈਰਾ। ਤੇ ਇਹ ਆਪਾਂ ਤਰੀਕਾ ਦੱਸਾਂਗੇ ਵੀ ਕਿੱਦਾਂ ਬਣਨਗੇ ਆਲੂ ਵਾਲੇ ਪਰੌਂਠੇ। ਕਈਆਂ ਤੋਂ ਨਾ ਸਾਈਡਾਂ ਤੋਂ ਆਲੂ ਨਿਕਲ ਜਾਂਦੇ ਨੇ ਤੇ ਆਪਾਂ ਇਹ ਨਵੇਂ ਤਰੀਕੇ ਨਾਲ ਬਣਾ ਰਹੇ ਹਾਂ, ਜਿਹਦੇ ਨਾਲ ਚਾਹੇ ਆਲੂ ਵਾਲੇ, ਮੂਲੀ ਵਾਲੇ, ਤੁਸੀਂ ਹਰੇਕ ਤਰ੍ਹਾਂ ਦੇ ਬਣਾ ਸਕਦੇ ਹੋ ਪਰੌਂਠੇ ਜੇ ਇਸ ਤਰੀਕੇ ਨਾਲ ਤੁਸੀਂ ਬਣਾਓਗੇ। ਇਹਦੇ 'ਚ ਆਲੂਆਂ 'ਚ ਆਪਾਂ ਨੇ ਸਾਰੇ ਮਸਾਲੇ ਪਾ ਲਏ ਤੇ ਹੁਣ ਇਹਨਾਂ ਨੂੰ ਆਪਾਂ ਮੈਸ਼ ਕਰ ਲਿਆ। ਇੱਧਰੋਂ ਹੁਣ ਉਹ ਤੋਂ ਬਾਅਦ ਆਟੇ ਦੀ ਲੋਈ ਲੈ ਕੇ ਤੁਸੀਂ ਆਪਣੇ ਹਿਸਾਬ ਨਾਲ ਲੈ ਲਓ। ਇੱਕ ਲੋਈ ਥੋੜ੍ਹੀ ਜਿਹੀ ਵੱਡੀ ਲੈਣੀ ਹੈ, ਇਹ 'ਚ ਦੋ ਲੋਈਆਂ ਲੈਣੀਆਂ ਨੇ ਆਟੇ ਦੀਆਂ। ਇਹਨਾਂ ਨੂੰ ਫਿਰ ਵੇਲ ਲਿਆ ਰੋਟੀ ਦੀ ਤਰ੍ਹਾਂ, ਜਿੰਨੀ ਆਪਾਂ ਰੋਟੀ ਵੇਲਦੇ ਹਾਂ ਉੱਦਾਂ ਵੇਲ ਲਓ ਤੁਸੀਂ ਚੰਗੀ ਤਰ੍ਹਾਂ। ਫਿਰ ਇਹਦੇ ਵਿੱਚ ਤੁਸੀਂ ਆਲੂਆਂ ਦਾ ਪੇਸਟ ਵਿੱਚ ਰੱਖ ਦਿਓ। ਉੱਪਰੋਂ ਫਿਰ ਇੱਕ ਹੋਰ ਛੋਟੀ ਲੋਈ, ਉਹਨੂੰ ਤੁਸੀਂ ਚੰਗੀ ਤਰ੍ਹਾਂ ਗੋਲ ਕਰਕੇ ਤੇ ਉਹ ਉੱਪਰ ਰੱਖ ਦੇਣੀ ਹੈ ਹੱਥਾਂ ਨਾਲ ਚੰਗੀ ਤਰ੍ਹਾਂ। ਉਹ ਫਿਰ ਆਲੂਆਂ ਦੇ ਉੱਪਰ ਰੱਖ ਦੇਣੀ ਹੈ। ਆਲੇ ਦੁਆਲੇ ਤੋਂ ਫਿਰ ਤੁਸੀਂ ਉਹਨਾਂ ਦੇ ਕਿਨਾਰੇ ਮੋੜ ਦੇਣੇ ਨੇਗੇ, ਜਿਹੜੀ ਨੀਚੇ ਵਾਲੀ ਰੋਟੀ ਆ। ਫਿਰ ਉਹਨੂੰ ਆਟਾ ਲਾ ਕੇ ਸੁੱਕਾ ਤੇ ਵੇਲ ਲੈਣਾ। ਇਹ ਬਹੁਤ ਸੌਖਾ ਤਰੀਕਾ ਇਹਦੇ ਨਾਲ ਤੁਸੀਂ ਰੋਟੀ ਇੱਦਾਂ ਬਣਾਓਗੇ ਇਸ ਤਰੀਕੇ ਨਾਲ ਨਾ, ਤਾਂ ਤੁਹਾਡੀ ਰੋਟੀ ਬਹੁਤ ਵਧੀਆ ਬਣੂਗੀ। ਦੇਖੋ, ਹੁਣ ਚੰਗੀ ਤਰ੍ਹਾਂ ਵੇਲ ਲਓ ਤੁਸੀਂ, ਫਿਰ ਤਵੇ 'ਤੇ ਪਾ ਦਿਓ ਇਹਨੂੰ। ਘੀ ਲਾ ਦਿਓ ਪਰੌਂਠੇ ਨੂੰ ਆਲੇ ਦੁਆਲੇ ਉਹ ਸਾਰਾ ਚੰਗੀ ਤਰ੍ਹਾਂ, ਤਾਂ ਦੂਜੇ ਪਾਸੇ ਪਲਟ ਦਿਓ। ਫਿਰ ਦੇਖੋ, ਆ ਬਣ ਗਿਆ ਆਲੂ ਦਾ ਪਰੌਂਠਾ। ਅੱਜ ਦਾ ਏਕਮਵੀਰ ਖਾ ਰਿਹਾ ਮਿੱਠੇ ਦਹੀਂ ਨਾਲ, ਇਹਦੇ ਪਾਪਾ ਖਾ ਰਹੇ ਨੇ ਲੂਣ ਮਿਰਚ ਵਾਲੇ ਦਹੀਂ ਨਾਲ। ਆਪੋ ਆਪਣਾ ਟੇਸਟ ਹੁੰਦਾ। ਚਲੋ ਦੱਸਿਓ ਜੀ ਫਿਰ ਇਸ ਤਰ੍ਹਾਂ ਬਣਾ।